ਇਸ਼ਤ ਮੰਡ ਇਲੈਕਸ਼ਨ ਮੇਨ ਮੁਤਾਰਕ ਚੌੜਾ ਕੀ ਕਰਾ ਚੁੱਕਾ ਦੇਖੋ ਪੀਜ ਪੀ ਦਾ ਕਿਸੇ ਗੱਲ ਤੇ ਕੋਈ ਵਿਸ਼ਵਾਸ ਨਹੀਂ ਕਿਉਂਕਿ ਜਿਹੜੀ ਪਾਰਟੀ 10 ਸਾਲਾਂ ਤੋਂ ਸੱਤਾ ਚ ਹੈ ਤੇ ਬਹੁਤ ਲੰਬਾ ਸਮਾਂ ਹੁੰਦਾਗਾ ਕੋਈ ਕੰਮ ਕਰਨ ਦੇ ਲਈ ਕੋਈ ਡਿਲੀਵਰੀ ਜਿਹੜੀ ਲੋਕਾਂ ਤੱਕ ਪਹੁੰਚਾਉਣ ਦੇ ਲਈ ਪਰ ਪਿਛਲੇ 10 ਸਾਲਾਂ ਤੋਂ ਜਿਨਨੇ ਵੀ ਮੈਨੀਫੈਸਟੋ ਉਹਨਾਂ ਨੇ ਜਾਰੀ ਕੀਤੇ ਦੋ ਇਲੈਕਸ਼ਨਾਂ ਲੜਦੇ ਸਟੇਟਸ ਦੇ ਵਿੱਚ ਵੀ ਇਲੈਕਸ਼ਨਾਂ ਲੜੇ ਨਾ ਕਿਤੇ ਸਟੇਟ ਚ ਨਾ ਕੇਂਦਰ ਚ ਇੱਕ ਵੀ ਵਾਦਾ ਨਹੀਂ ਜਿਹੜਾ ਉਹਨਾਂ ਨੇ ਪੂਰਾ ਕੀਤਾ ਹੋਵੇ ਤੇ ਅੱਜ ਗਰੰਟੀਆਂ ਦੇ ਰਹੇ ਆ ਜਿਨ੍ਹਾਂ ਦੀ ਆਪ ਦੀ ਕੋਈ ਗਰੰਟੀ ਨਹੀਂ ਉਹ ਗਰੰਟੀ ਦੇ ਰਿਹਾ ਵੀ ਥੋੜੀ ਗਰੰਟੀ ਹੈ ਵੀ ਭਾਈ ਤੁਸੀਂ ਕੱਲ ਨੂੰ ਆਉਂਗੇ ਕਿ ਨਹੀਂ ਆਉਂਗੇ ਤੇ ਬਾਕੀ ਜਾਂਦਾ ਪਿਛਲੇ ਸਮੇਂ ਜਿਹੜੀਆਂ ਦਿੱਤੀਆਂ ਗਰੰਟੀਆਂ ਨੇ ਵਾਦੇ ਪੂਰੇ ਕੀਤੇ ਹੋਣ ਕਹਿੰਦੇ ਸੀ ਜੀ 2 ਕਰੋੜ ਨੌਕਰੀ ਜਿਹੜੀ ਦੇਸ਼ ਚ ਦੇਵਾਂਗੇ ਤੇ ਮੁੜ ਕੇ ਗੱਲ ਪਕੌੜਿਆਂ ਤੇ ਕਿ ਖੜ ਗਈ ਆਈ ਕਾਲਾ ਤਾਂ ਜਿਹੜਾ ਵਾਪਸ ਆਊਗਾ 15-15 ਲੱਖ ਰੁਪਈਆ ਆਊਗਾ ਤੇ ਮੁੜ ਕੇ ਕਹਦਾ ਵੀ ਇਹ ਤਾਂ ਚੋਣਵੀਂ ਜੁਮਲਾ ਥਾ ਸੋ ਚੋਣਵੀਂ ਜੁਮਲੇ ਜਿਹਦੇ ਪਾਰਟੀ ਦੇ ਸਾਬਕਾ ਪ੍ਰਧਾਨ ਤੇ ਦੇਸ਼ ਦੇ ਗ੍ਰਹਿ ਮੰਤਰੀ ਖੁਦ ਇੰਟਰਵਿਊ 'ਚ ਬੈਠ ਕੇ ਕਹਿਣ ਤਾਂ ਇਹ ਨੂੰ ਲੋਕ ਕਿਵੇਂ ਯਕੀਨ ਮੰਨਣ ਜਿਹੜੇ ਤੁਸੀਂ ਹੁਣ ਕਹਿ ਰਹੇ ਹੋ ਵੀ ਆਹ ਦੇਵਾ ਗਿਆ ਦੇਵਾਂਗੇ ਵੀ ਚੋਣਵੀਂ ਜੁਮਲੇ ਨਹੀਂ ਇਹ ਕੱਲੀ ਆਮ ਆਦਮੀ ਪਾਰਟੀ ਆ ਅਸੀਂ ਦਿੱਲੀ 'ਚ ਵੀ ਜੋ ਕਿਹਾ ਉਹ ਕਰਕੇ ਦਿਖਾਇਆ ਤੇ ਪੰਜਾਬ ਦੇ ਵਿੱਚ ਵੀ ਸਾਡੀ 2 ਸਾਲਾਂ ਤੋਂ ਸਰਕਾਰ ਹੈ ਤੇ ਅਸੀਂ ਕਮਾਂ ਦੇ ਸਿਰ ਤੇ ਵੋਟ ਮੰਗ ਰਹੇ ਹਾਂ ਤੇ ਸਾਰੇ ਕੰਮ ਜਿਹੜੇ ਕੋਈ ਪੈਂਡਿੰਗ ਵੀ ਨੇ ਅਸੀਂ ਆਉਣ ਵਾਲੇ ਸਮੇਂ 'ਚੋ ਕਰਾਂਗੇ ਸਰ ਜੀ ਸਾਹਿਬ ਕਿ ਨੈਸ਼ਨਲ ਲੈਵਲ ਤੇ ਤੁਹਾਡਾ ਗੱਠਜੋੜ ਹੈ ਇੰਡੀਆ ਗੱਠਜੋੜ ਬਣੇਗਾ ਪੰਜਾਬ 'ਚ ਤੁਹਾਡਾ ਨਹੀਂ ਹੈਗਾ ਕਾਂਗਰਸ ਕਿੱਦਾਂ ਮੈਨੂੰ ਲੱਗ ਰਿਹਾ ਹੈ ਕੰਪੀਟੀਟਰ ਉਹ ਕਿਉਂਕਿ ਅਸੀਂ ਪੰਜਾਬ 'ਚ ਸਾਡਾ ਸਟੈਂਡ ਹੈ ਜਿਹੜਾ ਬੜਾ ਸਪਸ਼ਟ ਸੀਗਾ ਕਿ ਇਸ਼ੂ ਜਿਸ ਵੇਖੇ ਜਿਹੜੇ ਵੀ ਹੋ ਨਹੀਂ ਸਕਿਆ ਚਲੋ ਜੋ ਮਰਜ਼ੀ ਕਿਉਂਕਿ ਅਸੀਂ ਇੱਥੇ ਉਹਨਾਂ ਦੇ ਇੰਗੇਜਡ ਜਿਹੜੀ ਇਲੈਕਸ਼ਨਾਂ ਲੜੀ ਆ ਸਾਡੀ ਮੈਂ ਪੰਜਾਬ ਦਾ ਲ ਵਾਰੇ ਜਿਹੜਾ ਮੈਂ ਜਵਾਬ ਦੇ ਸਕਦਾ ਇਹ ਸਾਡੇ ਵੱਲੋਂ ਵੀ ਬੜਾ ਕਲੀਅਰ ਸੀ ਕਿ ਅਸੀਂ ਪੰਜਾਬ ਚ ਜਿਹੜਾ ਗੱਠਜੋੜ ਹੈ ਉਹ ਨਹੀਂ ਕਰਾਂਗੇ ਤੇ ਅਸੀਂ ਕੱਲੇ ਜਿਹੜੇ ਆ ਉਹ ਇਲੈਕਸ਼ਨਾਂ ਜਿਹੜੀਆਂ ਜਿੱਤ ਕੇ ਦਿਖਾਵਾਂਗੇ ਤੇ ਅਸੀਂ ਜਿੱਤਾਂਗੇ ਜੀ ਗੱਠਜੋੜ ਨੂੰ ਲੈ ਕੇ ਨਹੀਂ ਜਿਹੜੇ ਕੈਂਡੀਡੇਟ ਉਤਾਰੇ ਜਾ ਰਹੇ ਜਿਵੇਂ ਭਲਤ ਸ੍ਰੀ ਸ਼ਰਪਾਲ ਸਿੰਘ ਠਹਿਰਾ ਨੂੰ ਕਾਂਗਰਸ ਤੋਂ ਭੇਜਿਆ ਵੀ ਪਤਾ ਵੀ ਇੱਥੇ ਨਹੀਂ ਜਿੱਤਣਾ ਉਹਨੂੰ ਇੱਥੇ ਭੇਜਤਾਂ ਨੇ ਜੀ ਲੱਗਦਾ ਨਹੀਂ ਆ ਵੀ ਆਮ ਆਦਮੀ ਪਾਣੀ ਨੂੰ ਜਿਦੋਂ ਉਹਨਾਂ ਵਾਸਤੇ ਇਹ ਕੀਤਾ ਜਾ ਰਹੇ ਆ ਅੱਜ ਤਾਂ ਫਿਰ ਉਹਨਾਂ ਨੇ ਸਾਰੇ ਕਿਤੇ ਉੱਥੇ ਆਪਦੇ ਸਾਬਕਾ ਮੁੱਖ ਮੰਤਰੀ ਜਲੰਧਰ ਤੋਂ ਚੰਨੀ ਸਾਹਿਬ ਨੂੰ ਉਤਾਰਿਆ ਹਰ ਇੱਕ ਪਾਰਟੀ ਆਪਦੇ ਵੱਲੋਂ ਬਿਹਤਰ ਕਰਨ ਦੀ ਕੋਸ਼ਿਸ਼ ਕਰਦੀ ਹੈ ਹੁਣ ਜਦੋਂ ਸੰਗਤ ਤੁਸੀਂ ਆਪ ਦੱਸੋ ਤੁਹਾਨੂੰ ਹੀ ਪਤਾ ਵੀ ਸਿੰਗਲਾ ਸਾਹਿਬ ਵੀ ਨਹੀਂ ਮੰਨੇ ਲੈਰੇ ਆਪਾਂ ਖੜੇ ਆ ਬੀਬਾ ਪੱਠਲ ਦੀ ਸਾਫਕਾ ਸੀਐਮ ਸਾਹਿਬ ਉਹਨਾਂ ਦੇ ਸਾਰੇ ਵਰਕਰਾਂ ਨੂੰ ਜਾਣਦੇ ਹੋਵੋਗੇ ਉਹ ਵੀ ਨਹੀਂ ਮੰਨੇ ਹੁਣ ਫਿਰ ਪਾਰਟੀ ਮਜਬੂਰੀ ਬਸ ਕਰੇ ਕੀ ਕਿਸੇ ਨੂੰ ਤਾਂ ਲੜਾਉਣਾ ਹੈ ਨਾ ਨਹੀਂ ਨਹੀਂ ਹੋ ਸਕਦਾ ਬਸ ਉੱਤੋਂ ਡੱਪ ਸੈਟਿੰਗ ਹੋਵੇ ਵੀ ਤੁਸੀਂ ਉੱਥੇ ਮਾੜਾ ਕੈਂਡੀਟੇਟ ਦਿਓਗੇ ਜਾਂ ਵੀ ਕੋਈ ਉਹ ਦਿਲੇ ਨਹੀਂ ਅਸੀਂ ਤਾਂ ਪੂਰਾ ਪੂਰਾ ਚੰਗਾ ਦਿੱਤਾ ਉੱਥੇ ਨਹੀਂ ਜਿਵੇਂ ਡਾਕਟਰ ਚੱਬਿਆ ਨੂੰ ਲੈ ਕੇ ਲੜਾ ਰਹੇ ਸੀ ਜਿਹੜੀ ਵਾਲ ਸਾਹਿਬ ਜੇਲ੍ਹ ਚ ਚਲੇ ਗਏ ਨਹੀਂ ਨਹੀਂ ਪਵਨ ਕੁਮਾਰ ਟੀਨੂ ਕਦਰ ਜੋ ਹੈ ਜੋ ਜਲੰਧਰ ਤੋਂ ਮੈਂ ਪਿਛਲੇ 5 ਸਾਲ ਉਹਨਾਂ ਦੇ ਨਾਲ ਵਿਧਾਇਕ ਰਿਹਾ ਤੁਸੀਂ ਜਲੰਧਰ ਚ ਜਾ ਕੇ ਪਵਨ ਕੁਮਾਰ ਟੀਨੂ ਤੀਨੂ ਦੀ ਰੈਪਿਊਟੇਸ਼ਨ ਪਤਾ ਕਰਿਓ ਪਿਛਲੇ ਵਿਧਾਨ ਸਭਾ ਚ ਵੀ ਮੈਂ ਇਹ ਮੰਨਦਾ ਕਿ ਜੇ ਦਬਾਬੇ ਦਾ ਕੋਈ ਸਭ ਤੋਂ ਵੱਡਾ ਦਲਿਤ ਫੇਸ ਹੈ ਤਾਂ ਉਹ ਪਵਨ ਕੁਮਾਰ ਟੀਨੂ ਹੈ ਕਈ ਵਾਰ ਇਦਾਂ ਦਾ ਵੀ ਮਾਹੌਲ ਬਣ ਜਾਂਦਾ ਸੀ ਵੀ ਕਿਸੇ ਮੁੱਦੇ ਤੇ ਅਕਾਲੀ ਦਾ ਲੁੱਟਦਾ ਨਹੀਂ ਸੀ ਸਾਰੇ ਐਮਐਲਏ ਬੈਠੇ ਰਹਿੰਦੇ ਸੀ ਤੇ ਕੋਈ ਦਲਤਾ ਦਾ ਮੁੱਦਾ ਹੁੰਦਾ ਸੀ ਆ ਪਵਨ ਕੁਮਾਰ ਟੀਨੂ ਕੱਲਾ ਬੈਲ ਦੇ ਵਿੱਚ ਆ ਕੇ ਹਾਊਸ ਆ ਕੇ ਮਤਲਬ ਕਿ ਪ੍ਰੋਟੈਸਟ ਜਿਹੜਾ ਉਹ ਕਰਦਾ ਸੀ ਤੋਂ ਦਬਾਬੇ ਦੀ ਮੈਂ ਇਹ ਸਮਝਦਾ ਕਿ ਦਲਤਾ ਦੇ ਹੱਕ ਚ ਉੱਠਣ ਵਾਲੀ ਬਹੁਤ ਵੱਡੀ ਜਿਹੜੀ ਆਵਾਜ਼ ਆ ਪਵਨ ਕੁਮਾਰ ਟੀਨੂ ਵਰਕਰ ਟਾਈਪ ਉਹ ਲੀਡਰ ਆ ਗਰਾਊਂਡ ਤੇ ਕੰਮ ਕਰਨ ਵਾਲਾ ਲੋਕ ਉਹਨਾਂ ਨੂੰ ਪਿਆਰ ਕਰਦੇ ਆ ਤੇ ਉਹਨਾਂ ਦੇ ਆਉਣ ਨਾਲ ਮੈਂ ਮੰਨਦਾ ਕਿ ਜਲੰਧਰ ਚ ਅੱਜ ਵਨ ਸਾਈਡਡ ਹੋ ਗਈ ਆ ਆਮ ਆਦਮੀ ਪਾਰਟੀ ਨਹੀਂ ਉਥੇ ਕੋਈ ਉਥੇ ਬੰਦਾ ਹੈ ਨਹੀਂ ਸਕੇ پورے ਹਲਕੇ ਚ ਹਲਕੇ ਚ ਦੇਖੋ ਮੇਰੀ ਗੱਲ ਸੁਣੋ ਵੀ ਉਹ ਆ ਗਿਆ ਕੈਂਡੀਡੇਟ ਆ ਗਿਆ ਤੁਸੀਂ ਤੁਸੀਂ ਨਹੀਂ ਮੈਂ ਇਹ ਪੁੱਛਣ ਕਿ ਆਪ ਨੂੰ ਕੋਈ ਉਮੀਦਵਾਰ ਮਿਲੇ ਨਹੀਂ ਉਥੋਂ پورے ਹਲਕੇ ਚ ਇੱਕ ਇਹ ਮੈਂ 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 ਜਵਾਬ ਦੇਣਾ ਆਮ ਆਦਮੀ ਪਾਰਟੀ ਨਵੀਂ ਪਾਰਟੀ ਹੈ ਜਿਹੜੇ ਵੀ ਦੂਜੀਆਂ ਪਾਰਟੀਆਂ ਚ ਚੰਗੇ ਬੰਦੇ ਆ ਅਸੀਂ ਸਾਰਿਆਂ ਦਾ ਵੈਲਕਮ ਕਰਦੇ ਆਂ ਆ ਤੁਹਾਡੇ ਐਮਐਲਏ ਸਾਹਿਬ ਖੜੇ ਆ ਇਹਨਾਂ ਨੂੰ ਤਾਂ ਅਸੀਂ ਲੈ ਕੇ ਆਏ ਸੀਗੇ ਇੱਥੋਂ ਜਿੱਤੇ ਅੱਜ ਲੋਕਾਂ ਦੀ ਸੇਵਾ ਕਰ ਰਹੇ ਆ ਤੇ ਦੂਜੀ ਗੱਲ ਰਹੀ ਜੀ ਸਵਾਲ ਵੀ ਕਰਨਾ ਜੀ ਚਲੇ ਜਾਂਦੇ ਆ ਕਿਸੇ ਕੋਲੇ ਭਾਈ ਸਾਹਿਬ ਕੋਈ ਥਰਮਾਮੀਟਰ ਨਹੀਂ ਹੁੰਦਾ ਵੀ ਕਿਸੇ ਦੇ ਟੈਸਟ ਕਰ ਲਈਏ ਇਹ ਬੰਦੇ ਨੇ ਕੱਲ ਨੂੰ ਰੋਕਣਾ ਕਿ ਜਾਣਾ ਜੇ ਤੁਸੀਂ ਕਹੋਗੇ ਵੀ ਦੂਜੀਆਂ ਪਾਰਟੀਆਂ ਵਾਲੇ ਪਹਿਲੀ ਵਾਰ ਸੀ 20 ਐਮਐਲਏ ਜਿੱਤੇ ਸੀ ਜਿਹੜੇ ਸਾਨੂੰ ਛੱਡ ਛੱਡ ਕੇ ਭੱਜੇ ਦੱਸ ਸਾਡੇ ਫਾਊਂਡਰ ਮੈਂਬਰ ਸੀ ਪਾਰਟੀ ਨੇ ਜਿਤਾਇਆ ਰਾਜਨੀਤੀ ਨਹੀਂ ਸੀ ਪਾਰਟੀਆਂ ਟਿਕਟਾਂ ਦਿੱਤੀਆਂ ਐਮਐਲਏ ਬਣਾਇਆ ਪਰ ਉਹ ਭੱਜ ਗਏ ਉਹਨਾਂ ਦਾ ਸੀ ਕੀ ਕਰੀਏ ਇਹ ਕੋਈ ਕਿਸੇ ਦੀ ਇਮਾਨਦਾਰੀ ਤੁਸੀਂ ਇਸ ਨਾਲ ਟਸ ਨਹੀਂ ਕਰ ਸਕਦੇ ਵੀ ਕਿਹੜੀ ਪਾਰਟੀ ਚੋਂ ਆਇਆ ਜਿਹੜਾ ਕੋਈ ਲੋਕਾਂ ਚ ਰਹਿੰਦਾ ਹੈ ਲੋਕਾਂ ਲਈ ਲੜਦਾ ਹੈ ਕਿਸੇ ਪਾਰਟੀ ਚ ਹੋਵੇ ਕੋਈ ਚੰਗਾ ਹੋਵੇ ਲੋਕੋ ਨੂੰ ਜਿਤਾਉਂਦੇ ਆ ਅਕਾਲੀ ਦਲ ਦੇ ਵੀ ਤਿੰਨ ਜਿੱਤ ਕੇ ਆਏ ਨੇਗੇ ਡਾਕਟਰ ਸੁਖੀ ਆ ਉਹ ਜਿੱਤ ਕੇ ਜੇ ਚੰਗਾ ਕੰਮ ਕਰਦੇ ਹੋਣਗੇ ਜਿੱਤੇ ਆ ਮੰਤਰੀ ਤੇਆਲੀਆ ਜੇ ਚੰਗਾ ਕੰਮ ਕਰਦਾ ਹੋਊਗਾ ਜਿੱਤੇ ਆ ਸੋ ਇਹ ਗੱਲ ਨਹੀਂ ਹੁੰਦੀ ਵੀ ਸਾਰੀਆਂ ਪਾਰਟੀਆਂ ਚ ਬੰਦੇ ਮਾੜੇ ਆ ਜੇ ਸਾਨੂੰ ਉਹਨਾਂ ਦਾ ਅਕਸ ਚੰਗਾ ਲੱਗਿਆ ਲੱਗਿਆ ਵੀ ਭਾਈ ਇਹ ਸਟਰੋਂਗ ਉਮੀਦਵਾਰ ਹੈ ਹਰ ਇੱਕ ਪਾਰਟੀ ਚਾਹੁੰਦੀ ਹੈ ਬਈ ਸਟਰੋਂਗ ਉਮੀਦਵਾਰ ਨੂੰ ਲੈ ਕੇ ਆਈ ਤੁਹਾਨੂੰ ਲੈ ਕੇ ਆਂਦੇ ਆ ਕੇਜਰੀਵਾਲ ਸਾਹਿਬ ਜੇਲ੍ਹ ਚ ਗਏ ਕੀ ਰਾਜਨੀਤੀ ਤੇ ਕੀ ਪ੍ਰਭਾਵ ਪਊਗਾ ਜੀ ਕੇਜਰੀਵਾਲ ਸਾਹਿਬ ਦਾ ਕੇਜਰੀਵਾਲ ਸਾਹਿਬ ਜੇਲ੍ਹ ਚਲੇ ਗਏ ਜੀ ਨੈਸ਼ਨਲ ਲੈਵਲ ਤੇ ਕੀ ਪ੍ਰਭਾਵ ਪਊਗਾ ਇਹ ਇਲੈਕਸ਼ਨ ਤੇ ਦੇਖੋ ਜੀ ਪੂਰੇ ਇੰਡੀਆ ਚ ਅੱਜ ਦੀ ਘੜੀ ਆਮ ਆਦਮੀ ਪਾਰਟੀ ਦੇ ਨਾਲ ਅਰਵਿੰਦ ਕੇਜਰੀਵਾਲ ਜੀ ਨਾਲ ਹਮਦਰਦੀ ਹੈ ਕਿਉਂਕਿ ਸਾਰੇ ਦੇਸ਼ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਇੱਕ ਚੋਰ ਬੰਦੇ ਦੇ ਕਹਿਣ ਤੇ ਜਿਹੜਾ 6 ਗਵਾਈਆਂ ਚ ਨਾਂ ਨਹੀਂ ਲੈਂਦਾ 7ਵੀਂ ਵਾਰੀ ਉਹ ਨਾਂ ਲੈਂਦਾ ਜਦੋਂ ਭਾਜੀਪੀ ਉਹਦੇ ਤੋਂ 5 ਕਰੋੜ ਰੁਪਇਆ ਵੀ ਲੈਂਦੀ ਹੈ ਤੇ ਉਹਨੂੰ ਜਮਾਨਤ ਵੀ ਦੇ ਦਿੰਦੀ ਹੈ ਤੇ ਉਸ ਤੋਂ ਬਾਅਦ ਫਿਰ ਕਮਿਟਮੈਂਟ ਹੁੰਦੀ ਹੈ ਕਿ ਤੂੰ ਵਾਦਾ ਮੁਆਫਾ ਵਾਦਾ ਬੰਨ ਜਾ ਤੇ 55 ਕਰੋੜ ਰੁਪਇਆ ਦੇ ਨਾਲੇ ਤੇਰੇ ਪਿਆਰ ਨੂੰ ਟਿਕਟ ਦੇਵਾਂਗੇ ਉਹਦਾ ਇਹ ਸੁਪਰੀਮ ਕੋਰਟ ਨੇ ਇਲੈਕਸ਼ਨਲ ਬੌਂਡ ਵਾਲਾ ਮਾਮਲਾ ਬਾਹਰ ਆ ਗਿਆ ਜਿਹਦੇ ਕਰਕੇ ਵੀ ਇਹ ਸਾਰੀ ਗੱਲ ਲੋਕਾਂ ਦੇ ਸਾਹਮਣੇ ਆ ਗਈ ਇਹ ਤਾਂ ਹੁਣ ਤੁਸੀਂ ਦੇਖੋ ਵੀ ਸਾਰੇ ਦੇਸ਼ ਦੇ ਲੋਕ ਸਮਝਦੇ ਆ ਵੀ ਜਿਹੜੇ ਤੋਂ ਭਾਜੀਪੀ ਕਰੋੜ ਸੱਤ 60 ਕਰੋੜ ਰੁਪਏ ਫੰਡ ਲੈ ਕੇ ਬੀਜੇਪੀ ਉਹ ਬੰਦੇ ਦੀ ਗਵਾਹੀ ਤੁਸੀਂ ਅੰਦਰ ਕੀਤਾ ਤੇ ਉਹਦੇ ਪਿਓ ਦਾ ਜਾ ਕੇ મોદી ਸਾਹਿਬ ਪ੍ਰਚਾਰ ਕਰ ਰਹੇ ਆ ਸੋ ਇਹ ਸਾਰਾ ਕੁਝ ਜਿਹੜਾ ਅੱਜ ਦੇਸ਼ ਦੇ ਲੋਕਾਂ ਨੂੰ ਪਤਾ ਹੈ ਬੱਚੇ ਬੱਚੇ ਦੀ ਰਵਿੰਦਰ ਕੇਜਰੀਵਾਲ ਜੀ ਨਾਲ ਹਮਦਰਦੀ ਹੈ ਤੇ ਇਹਦਾ ਜਵਾਬ ਆਉਣ ਆਲੀਆਂ ਲੋਕ ਸਭਾ ਚੋਣਾਂ ਚ ਜਿਹੜੇ ਦੇਸ਼ ਦੇ ਲੋਕ ਨਹੀਂ ਆਉ ਦੇਣਗੇ